ਇਸ ਕੰਟੈਂਟ ਨੂੰ ਦੇਖ ਕੇ ਪ੍ਰੈਡਿਕਸ਼ਨ ਵਾਲੇ ਪਾਰਟ ਤੇ ਨਾ ਜਾਇਓ। ਇਹ ਸਿਰਫ ਇੱਕ ਨੌਲੇਜ ਹੈ ਸ਼ਨੀ ਨੂੰ ਸਮਝਣ ਲਈ। ਪ੍ਰੈਡਿਕਸ਼ਨ, ਕਿਸੇ ਵੀ ਚਾਰਟ ਦੀ ਪ੍ਰੈਡਿਕਸ਼ਨ ਇੱਕ ਪਲੈਨਟ ਦੇ ਉੱਤੇ ਡਿਪੈਂਡ ਨਹੀਂ ਕਰਦੀ। ਪ੍ਰੈਡਿਕਸ਼ਨ ਡਿਪੈਂਡ ਕਰਦੀ ਹੈ ਨੈਟਿਵ ਚਾਰਟ, ਗੋਚਰ ਚਾਰਟ, ਰਾਸ਼ੀ, ਨਕਸ਼ਤਰ ਤੇ ਇਹਨਾਂ ਸਾਰਿਆਂ ਦੇ ਬੇਸਿਕ ਕੰਬੀਨੇਸ਼ਨਸ ਦੇ ਉੱਤੇ। ਇਹਦਾ ਮੋਟਿਵ ਸਿਰਫ ਸ਼ਨੀ ਨੂੰ ਅੰਡਰਸਟੈਂਡ ਕਰਨਾ ਰਹੇਗਾ। ਇੰਨਾ ਤੁਸੀਂ ਜ਼ਰੂਰ ਦੇਖ ਸਕਦੇ ਹੋ ਬਈ ਤੁਹਾਡੀ ਕੁੰਡਲੀ 'ਚ ਸ਼ਨੀ ਕਿਹੜੇ ਭਾਵ ਤੇ ਕਿਹੜੀ ਰਾਸ਼ੀ 'ਚ ਹੈ। ਉਹ ਸਿਗਨੀਫਾਈ ਰਿਜ਼ਲਟ ਜ਼ਰੂਰ ਦੇਗਾ ਜਾਂ ਦੇ ਰਿਹਾ ਹੋਏਗਾ। ਤੇ ਦਸ਼ਾ ਅੰਤਰਦਸ਼ਾ ਨੂੰ ਵੀ ਤੁਸੀਂ ਸਮਝ ਸਕਦੇ ਹੋ। ਦੂਸਰੀ ਸਭ ਤੋਂ ਇੰਪੋਰਟੈਂਟ ਚੀਜ਼ ਸਮਝ ਸਕਦੇ ਹੋ ਬਈ ਉਹਦੇ ਨਾਲ ਕਿਹੜਾ ਪਲੈਨਟ ਬੈਠਾ ਹੈ ਜਾਂ ਉਹਦੀ ਦ੍ਰਿਸ਼ਟੀ ਕਿਹੜੇ-ਕਿਹੜੇ ਪਲੈਨਟ ਦੇ ਉੱਤੇ ਹੈ, ਉਹਦੇ ਅਕੋਰਡਿੰਗ ਵੀ ਦੇਖਿਆ ਜਾ ਸਕਦਾ ਹੈ। ਹੁਣ ਸ਼ਨੀ ਹੈ ਕੀ? ਸ਼ਨੀ ਸੌਰ ਮੰਡਲ ਦਾ, ਜਿਹੜੀ ਐਸਟ੍ਰੋਲੋਜੀਕਲ ਫੈਮਿਲੀ ਦਾ ਸਭ ਤੋਂ ਸਲੋ ਪਲੈਨਟ ਹੈ ਤੇ ਇਹਨੂੰ ਤੁਸੀਂ ਓਲਡ ਪਲੈਨਟ ਵੀ ਕਹਿ ਸਕਦੇ ਹੋ। ਤੁਸੀਂ ਇਹ ਸਮਝੋ ਕਿ ਸ਼ਨੀ ਦੀ ਜਿਹੜੀ ਇੱਕ ਚੱਕਰ, ਸ਼ਨੀ ਦਾ ਇੱਕ ਗੋਚਰ ਹੈ, ਇਹ ਲਗਭਗ ਲਗਭਗ ਤੀਹ ਮਹੀਨਿਆਂ ਦਾ ਹੈ, ਅ ਢਾਈ ਸਾਲ ਦਾ। ਢਾਈ ਸਾਲ 'ਚ ਸ਼ਨੀ ਇੱਕ ਰਾਸ਼ੀ ਤੋਂ ਦੂਸਰੀ ਰਾਸ਼ੀ 'ਚ ਜਾਂਦਾ ਹੈ ਤੇ ਇਸ ਦੌਰਾਨ ਜਿਹੜੇ ਉਹ ਕਿਹੜੇ ਚਰਨ 'ਚ ਗੁਜ਼ਰਦਾ ਹੈ, ਕਿੰਨੇ ਨਕਸ਼ਤਰ ਚੇਂਜ ਕਰ ਰਿਹਾ ਹੈ, ਉਹਦੇ ਉੱਤੇ ਡਿਪੈਂਡ ਕਰਦਾ ਹੈ। ਇਹਦੀ ਜਿਹੜੀ ਆਪਣੀ ਰਾਸ਼ੀ ਹੈ, ਇਹ ਮਕਰ ਰਾਸ਼ੀ ਤੇ ਕੁੰਭ ਰਾਸ਼ੀ ਹੈ। ਇਹਨਾਂ ਦੋਨਾਂ ਰਾਸ਼ੀਆਂ ਚੋਂ ਵੀ ਜਿਹੜੀ ਫੇਵਰੇਟ ਰਾਸ਼ੀ ਸ਼ਨੀ ਦੀ ਮੰਨੀ ਜਾਂਦੀ ਹੈ, ਉਹ ਕੁੰਭ ਰਾਸ਼ੀ ਮੰਨੀ ਜਾਂਦੀ ਹੈ। ਸ਼ਨੀ ਦੀ, ਮੈਂ ਤੁਹਾਨੂੰ ਜਿਵੇਂ ਕਿਹਾ ਵੀ ਸ਼ਨੀ ਦੀ ਆਪਣੇ ਆਪ ਇੱਕ ਫੈਮਿਲੀ ਹੈ, ਪਲੈਨਟਸ ਦੀ ਇੱਕ ਆਪਣੇ ਆਪ 'ਚ ਇੱਕ ਫੈਮਿਲੀ ਹੈ। ਸ਼ਨੀ ਉਸ ਫੈਮਿਲੀ 'ਚ ਸੂਰਯ ਦੀ ਪਤਨੀ ਛਾਇਆ ਦਾ ਪੁੱਤਰ ਹੈ। ਛਾਇਆ ਸ਼ਨੀ ਦੀ ਮਾਤਾ ਹੈ, ਜਿਹੜੀ ਕਿ ਬਲੈਕ ਹੁੰਦੀ ਹੈ ਛਾਇਆ, ਤੇ ਆਪਣੀ ਮਾਂ ਦੇ ਪ੍ਰਭਾਵ ਨਾਲ ਸ਼ਨੀ ਦਾ ਜਿਹੜਾ ਰੰਗ ਹੈ ਉਹ ਡਾਰਕ ਹੈ। ਜਿਹੜਾ ਪਿਤਾ ਹੈ ਉਹ ਸੂਰਯ ਹੈ। ਸੂਰਯ ਤੇ ਸ਼ਨੀ ਦੀ ਕੰਜੈਸ਼ਨਸ ਜਿਹੜੀ ਹੈ, ਫਾਦਰ ਤੇ ਸਨ ਦੇ ਵਿਚਾਰਿਕ ਤਾਲਮੇਲ ਲਈ ਵਧੀਆ ਨਹੀਂ ਮੰਨੀ ਜਾਂਦੀ, ਹਾਲਾਂਕਿ ਇਹ ਹਮੇਸ਼ਾ ਨਹੀਂ ਹੁੰਦਾ। ਹੁਣ ਇਹਦੇ ਰਿਜ਼ਲਟ ਮੈਂ ਤੁਹਾਨੂੰ ਦੱਸੂੰਗਾ। ਸ਼ਨੀ ਤੇ ਸੂਰਜ ਦਾ ਜਿਹੜਾ ਕੰਜੈਸ਼ਨ ਹੈ, ਇਹ ਅਕਸਰ ਡਿਟੈਚਮੈਂਟ ਦਿੰਦਾ ਹੈ। ਉਹ ਕਿਉਂ ਦਿੰਦਾ ਹੈ? ਜਦੋਂ ਛਾਇਆ ਦਾ ਪੁੱਤਰ ਹੋਇਆ ਤਾਂ ਛਾਇਆ ਜਾਣਦੀ ਸੀਗੀ ਕਿ ਇਹ ਸੂਰਜ ਦਾ ਪੁੱਤਰ ਹੈ, ਇਸ ਕਥਾ ਦੇ ਅਨੁਸਾਰ। ਤਾਂ ਜਦੋਂ ਸੂਰਜ ਨੇ ਆਪਣੇ ਪੁੱਤਰ ਨੂੰ ਦੇਖਿਆ ਤਾਂ ਉਹ ਬਹੁਤ, ਸੂਰਜ ਆਪਣੇ ਆਪ 'ਚ ਬਹੁਤ ਤੇਜਵਾਨ ਇਨਸਾਨ ਜਾਂ ਤੇਜਵਾਨ ਪਲੈਨਟ ਸੀਗਾ, ਤਾਂ ਉਹਨੇ ਸ਼ਨੀ ਨੂੰ ਆਪ ਦਾ ਬੱਚਾ ਮੰਨਣ ਤੋਂ ਇਨਕਾਰ ਕਰਤਾ ਜਾਂ ਮੂੰਹ ਮੋੜ ਲਿਆ, ਜਾਂ ਉਹਨੇ ਕਿਹਾ, ਨਹੀਂ ਯਾਰ, ਮੇਰਾ ਬੱਚਾ ਇੰਨਾ ਡਾਰਕ ਕਿਵੇਂ ਹੋ ਸਕਦਾ ਹੈ? ਉਹ ਆਪਣੀ ਮਾਂ ਤੇ ਗਿਆ ਸੀ। ਤਾਂ ਉਹ ਚੀਜ਼ ਸ਼ਨੀ ਨੂੰ ਪਸੰਦ ਨਹੀਂ ਆਈ। ਤਾਂ ਹੋਇਆ ਕਿ ਉਹਦਾ ਉਹਦੀ ਡਿਟੈਚਮੈਂਟ ਸੂਰਜ ਤੋਂ ਹੋ ਗਈ। ਇਸ ਕਰਕੇ ਜਿਹੜਾ ਡਿਟੈਚਮੈਂਟ ਦਾ ਕਾਰਕ ਹੈ, ਉਹ ਸੂਰਜ ਤੇ ਸ਼ਨੀ ਦੀ ਯੁਤੀ ਨੂੰ ਕਿਹਾ ਜਾਂਦਾ ਹੈ। ਅਕਸਰ ਫਾਦਰ ਤੇ ਸਨ ਦੀ ਵੀ ਹੋ ਸਕਦੀ ਹੈ, ਅਦਰਵਾਈਜ਼ ਕਿਸੇ ਵੀ ਚੀਜ਼ ਦਾ ਪੀਕ ਤੱਕ ਅਟੈਚਡ ਹੋ ਕੇ ਉਹਦਾ ਛੁੱਟ ਜਾਣਾ, ਉਹ ਤੋਂ ਬਿਲਕੁਲ ਮੋਹ ਭੰਗ ਹੋ ਜਾਣਾ, ਇਹ ਸੂਰਜ ਤੇ ਸ਼ਨੀ ਦੀ ਯੁਤੀ ਕਿਸੇ ਦੀ ਇਨਸਾਨ ਦੀ ਕੁੰਡਲੀ 'ਚ ਦਿੰਦੀ ਹੈ। ਤਾਂ ਇਹ ਤਾਂ ਹੋ ਗਿਆ ਸ਼ਨੀ ਦੇ ਜਨਮ ਦੀ ਕਥਾ।